ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 11 ਚੇਤ ਸ਼ਹਿਨਸ਼ਾਹੀ ਸੰਮਤ 1 ਸ਼ਿਵੋ ਦੇਵੀ ਦੇ ਗ੍ਰਹਿ। ਅਕਲ ਕਹੇ ਜਨ ਭਗਤੋ ਸੁਣੋ ਮੇਰਾ ਬਿਆਨ। ਅਕਲਾਂ ਵਾਲਿਓ ਤੁਹਾਨੂੰ ਦਿਆਂ ਸਮਝਾਈਆ, ਜੇ ਮੈਨੂੰ ਸਮਝ ਕੇ ਵੱਡੀ ਜਹਾਨ ਆਪਣਾ ਮਾਣ ਤਾਣ ਬਣਾਈਆ, ਮਾਇਆ ਕਰ ਪ੍ਰਵਾਨ ਧਨਾੜ ਰੂਪ ਵਟਾਈਆ, ਸੋਹਣਾ ਪਕਵਾ ਕੇ ਖਾਣ ਬਿਸਤਰ ਸੇਜ ਹੰਢਾਈਆ, ਮਹਾਲੇ ਅਟਲ ਮਕਾਨ ਝਰੋਖੇ ਨਜ਼ਰੀ ਆਈਆ, ਸੇਵਕ ਦਰਵੇਸ਼ ਦਰਬਾਨ ਬੈਠੇ ਸੇਵ ਕਮਾਈਆ, ਉੱਚੇ ਸੁੱਚੇ ਬਣ ਕੇ ਇਨਸਾਨ ਜਗਤ ਰੰਗ ਵਿੱਚ ਸਮਾਈਆ, ਵੱਡੇ ਵੱਡੇ ਬਣ ਕੇ ਚਤੁਰ ਸੁਘੜ ਸੁਜਾਨ ਸੁਚੱਜੇ ਰੂਪ ਵਟਾਈਆ, ਸ਼ਾਸਤਰ ਸਿਮਰਤ ਪੜ੍ਹ ਕੇ ਵੇਦ ਪੁਰਾਨ ਗੀਤਾ ਗਿਆਨ ਢੋਲੇ ਗਾਈਆ। ਅਕਲ ਕਹੇ ਮੈਂ ਆਪਣੀ ਅਕਲ ਨਾਲ ਅਜੇ ਤੱਕ ਨਹੀਂ ਲੱਭਿਆ ਭਗਵਾਨ, ਅੱਗੇ ਹੋ ਨਾ ਦਰਸ਼ਨ ਪਾਈਆ, ਮੈਨੂੰ ਜਦੋਂ ਮਿਲਿਆ ਸ਼ਰ੍ਹਾ ਦਾ ਸ਼ੈਤਾਨ ਸ਼ਰੀਅਤ ਵਿੱਚ ਦਵੇ ਫਸਾਈਆ। ਜੇ ਮੁਹੱਬਤ ਕਰੇ ਬਣ ਕੇ ਹਰਾਮ ਕਾਮ ਕ੍ਰੋਧ, ਜੇ ਮੁਹੱਬਤ ਕਰੇ ਤੇ ਬਣ ਕੇ ਹਰਾਮ ਕਾਮ ਕ੍ਰੋਧ ਲੋਭ ਮੋਹ ਹੰਕਾਰ ਹਲਕਾਈਆ, ਮੇਰਾ ਕਿਸੇ ਕੰਮ ਨਹੀਂ ਆਇਆ ਕਾਮ ਨਿਕੰਮੀ ਆਪਣਾ ਹਾਲ ਸੁਣਾਈਆ। ਜਨ ਭਗਤੋ ਮੇਰੀ ਬੇਨਤੀ ਇੱਕ ਮੰਨ ਕੇ ਪ੍ਰਭ ਦਾ ਚਰਨ ਕਰੋ ਧਿਆਨ। ਜਨ ਭਗਤੋ ਮੇਰੀ ਬੇਨਤੀ ਇੱਕੋ ਮੰਨ ਕੇ ਪ੍ਰਭ ਦਾ ਚਰਨ ਕਰੋ ਧਿਆਨ, ਨੇਤਰ ਨੈਣ ਰਾਹ ਤਕਾਈਆ, ਜੇ ਉਹ ਕਿਰਪਾ ਕਰਕੇ ਤੁਹਾਨੂੰ ਆ ਮਿਲੇ ਭਗਵਾਨ, ਉਥੇ ਅਕਲ ਕਹੇ ਮੇਰੀ ਲੋੜ ਰਹੇ ਨਾ ਰਾਈਆ। ਭੁੱਲ ਨਾ ਜਾਓ ਬਣ ਅਣਜਾਣ, ਸੁਰ ਧੁਰ ਸੰਦੇਸ਼ੇ ਰਹੀ ਸੁਣਾਈਆ, ਮੇਰੇ ਆਵਾਜ਼ ਪਈ ਇੱਕ ਕਾਨ ਕੰਨੋਂ ਫੜ ਕੇ ਮੈਨੂੰ ਦਿੱਤਾ ਹਿਲਾਈਆ, ਮੈਂ ਹੋ ਗਈ ਹੈਰਾਨ ਚਾਰੇ ਕੁੰਟਾਂ ਅੱਖ ਖੁਲਾਈਆ, ਮੈਨੂੰ ਦਿਸ ਪਿਆ ਇੱਕ ਨਿਸ਼ਾਨ ਜੋ ਭਗਤਾਂ ਦੁਆਰੇ ਲਹਿਰ ਲਹਿਰਾਈਆ। ਉਸ ਕਿਹਾ ਤੈਨੂੰ ਨਹੀਂ ਪਹਿਚਾਨ ਆ ਤੈਨੂੰ ਦਿਆਂ ਦ੍ਰਿੜਾਈਆ, ਆ ਵੇਖ ਭਗਤਾਂ ਦਾ ਭਗਵਾਨ ਜੋ ਮੂਰਖਾਂ ਮੁਗਧਾਂ ਅਨਪੜ੍ਹਾਂ ਪਾਰ ਲੰਘਾਈਆ। ਗੁਰਮੁਖੋ ਮੈਂ ਵੀ ਚਰਨੀ ਡਿੱਗੀ ਆਣ ਆਪਣਾ ਆਪ ਰਹੀ ਮਿਟਾਈਆ, ਨਾ ਕੋਈ ਮਾਣ ਨਾ ਕੋਈ ਅਭਿਮਾਨ, ਨਾ ਕੋਈ ਮਾਣ ਨਾ ਕੋਈ ਅਭਿਮਾਨ, ਇੱਕੋ ਮੰਗਾਂ ਸੱਚਾ ਦਾਨ, ਝੋਲੀ ਅੱਡ ਕੇ ਨੇਤਰ ਨੀਰ ਵਹਾਈਆ। ਜੇ ਤੂੰ ਭਗਤਾਂ ਦਾ ਭਗਵਾਨ ਮੈਨੂੰ ਕਰ ਲਾ ਪ੍ਰਵਾਨ, ਤੇਰੇ ਭਗਤਾਂ ਨੂੰ ਆਈ ਕੁਛ ਸੁਣਾਨ, ਸੁਨੇਹੜਾ ਦੇ ਕੇ ਤੇਰੇ ਚਰਨਾਂ ਵਿੱਚ ਡੇਰਾ ਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦਾਤਾ ਦਾਨੀ ਮਿਹਰਬਾਨ ਮਹਿਮਾਨ ਸਾਰੇ ਆਪਣੇ ਘਰ ਬਹਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।